ਵੱਖ-ਵੱਖ ਥਾਵਾਂ ਦੇ ਦਫ਼ਤਰ ਵੀ ਓਪਨਿੰਗ ਕੀਤੀ।
ਮੇਰਾ ਖਿਆਲ ਇਸ ਤੋਂ ਵੱਧ ਹੁੰਗਾਰਾ ਨਹੀਂ ਹੋ ਸਕਦਾ ਜੀ। ਭਰਵਾਂ ਹੁੰਗਾਰਾ ਕਹਿ ਲਓ, ਹਨੇਰੀ ਆਈ ਪਈ ਹੈ ਜੀ ਪਿੰਡਾਂ ਦੇ ਵਿੱਚ। ਪਰਨੀਤ ਕੌਰ ਜੀ ਨੂੰ ਕੋਈ ਵੜਨ ਨਹੀਂ ਦਿੰਦਾ। ਔਰ ਸਾਨੂੰ ਦੇਖੋ ਲੋਕ ਤੁਹਾਡੇ ਕਿੰਨਾ ਪਿਆਰ ਸ਼ੋਅ ਕਰ ਰਹੇ ਆ। ਆਪ ਹੀ ਮੁੰਡੇ ਆਪ ਮੁਹਾਰੇ ਆ ਰਹੇ ਸਾਰੇ। ਇਹ ਸਾਰੇ ਜਿੰਨੇ ਵੀ ਇਹ ਚਾਹੇ ਹਸਪੀਟਲ ਵਾਲੇ ਆ, ਜਿੰਨੇ ਸਾਰੇ ਲੋਕ ਆਪਣੇ ਕੋਲੋਂ ਆਪਣੇ ਘਰੋਂ ਖਰਚਾ ਕਰਕੇ ਲੋਕ ਤੇਲ ਪਵਾ ਕੇ ਸਾਡੇ ਨਾਲ ਚੱਲ ਰਹੇ ਆ ਜੀ। ਉਹਨਾਂ ਨੂੰ ਉਮੀਦ ਹੈ ਘੱਗਰ ਦੀ ਸਮੱਸਿਆ ਹੱਲ ਕਰਨੀ ਹੈ ਜੀ। ਆ ਜਿਹੜਾ ਇਹਨਾਂ ਨੇ ਆਮ ਦੁਕਾਨਦਾਰਾਂ ਤੇ ਆਮ ਲੋਕਾਂ ਦੀਆਂ ਵਸਤਾਂ ਦੇ ਉੱਤੇ, ਚੱਪਲਾਂ ਦੇ ਉੱਤੇ, ਢਾਬਿਆਂ ਦੇ ਉੱਤੇ ਜਿਹੜਾ ਟੈਕਸ ਲਾਇਆ, ਇਹ ਖਤਮ ਕਰਾਂਗੇ GST। ਅਮੀਰ ਲੋਕਾਂ ਨੂੰ ਟੈਕਸ ਲਾਵਾਂਗੇ, ਗਰੀਬਾਂ ਦੇ ਟੈਕਸ ਖਤਮ ਕਰਾਂਗੇ। ਡੀਜ਼ਲ ਪੈਟਰੋਲ ਸਸਤਾ ਕਰਾਂਗੇ। ਪੰਜਾਬ ਦੇ 12,000 ਕਰੋੜ ਲਿਆ ਕੇ 829 ਆਮ ਆਦਮੀ ਕਲੀਨਿਕ ਬਣਾਏ ਆ, 1800 ਹੋਰ ਬਣਾਵਾਂਗੇ। ਹਸਪਤਾਲ ਹੋਰ ਬਿਹਤਰ ਕਰਾਂਗੇ। ਰਜਿੰਦਰਾ ਹਸਪਤਾਲ ਤੁਹਾਡੇ ਸਾਹਮਣੇ ਠੀਕ ਕੀਤਾ, ਆਪ ਜਾ ਕੇ ਦੇਖ ਲਓ, ਮੇਰੀ ਗੱਲ ਨਾ ਮੰਨਿਓ। ਮਾਤਾ ਕੌਸ਼ੱਲਿਆ ਹਸਪਤਾਲ ਜਾ ਕੇ ਵਿਜ਼ਿਟ ਕਰ ਲਓ, ਸਾਡੇ ਮੁਹੱਲਾ ਕਲੀਨਿਕ ਜਾ ਕੇ ਦੇਖੋ ਲੋਕ ਕਿੰਨੇ ਖੁਸ਼ ਆ ਜੀ। ਲੋਕਾਂ ਨੂੰ ਦਿਨ ਨੂੰ ਬਿਜਲੀ ਮਿਲ ਰਹੀ ਹੈ ਜੀ। ਸਾਰੇ ਕਿਸਾਨ ਮੰਨ ਲਓ ਜਿਹੜੇ ਮਾਨ ਸਾਹਿਬ ਦੇ ਕੰਮ ਹੈ, ਲੋਕਾਂ ਦੇ ਮੂੰਹ ਚੜ੍ਹ ਕੇ ਬੋਲ ਰਹੇ ਆ ਉਹ। ਦਿਨ ਨੂੰ ਬਿਜਲੀ ਮਿਲੀ ਆ, ਸੱਪਾਂ ਦੀਆਂ ਸਿਰੀਆਂ ਨਹੀਂ ਮਿੱਧਣੀਆਂ ਪੈਂਦੀਆਂ, ਰਾਤ ਨੂੰ ਨਹੀਂ ਜਾਣਾ ਪੈਂਦਾ ਔਰ ਬਿਜਲੀ ਦਾ ਘਰ ਦਾ ਬਿੱਲ ਆਉਂਦਾ ਨਹੀਂ ਹੈ। ਔਰ ਲੋਕ ਨਾ ਆਸ਼ਾਸ਼ ਕਰ ਉੱਠੇ ਆ। ਪਹਿਲੀ ਸਰਕਾਰ ਆ ਜਿਹੜੀ ਪਹਿਲੇ 2 ਸਾਲ ਬਾਅਦ ਆਪਣੀ ਕੰਮ ਦੀ ਪਰਫਾਰਮੈਂਸ ਉੱਤੇ ਵੋਟ ਮੰਗ
ਸਰ, ਪਟਿਆਲਾ ਸੀਟ ਹਮੇਸ਼ਾ ਹੀ ਮਤਲਬ ਇੱਕ ਬਹੁਤ ਨਿਗਾਹ ਰਹੀ ਹੈ ਪੂਰੇ ਪੰਜਾਬ ਦੀ। ਸ਼ਾਹੀ ਸ਼ਹਿਰ ਪਟਿਆਲਾ ਰਾਜੇ ਘਰਾਣੇ ਦਾ ਦੱਸਿਆ ਜਾਂਦਾ, ਤੇ ਉਸ ਤੋਂ ਬਾਵਜੂਦ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪਟਿਆਲੇ ਆਉਣਾ ਪੈ ਰਿਹਾ।
ਰਹੀ। ਦੇਖੋ, ਦੇਸ਼ ਦਾ ਪ੍ਰਧਾਨ ਮੰਤਰੀ ਆਵੇ ਪਰ ਲੋਕਾਂ ਦੇ ਸਵਾਲਾਂ ਦੇ ਜਵਾਬ ਵੀ ਦੇਵੇ। ਕਿਸਾਨ ਸਵਾਲ ਹੀ ਪੁੱਛਦੇ ਆ ਨਾ ਜੀ, ਉਹਨਾਂ ਦੇ ਜਵਾਬ ਦੇਵੇ, ਮਜ਼ਦੂਰਾਂ ਦੇ ਦੇਵੇ, ਅਗਨੀਵੀਰ ਤੇ ਬੋਲਣ, ਉਹਨਾਂ ਨੇ ਕੀ ਕੀਤਾ ਪੰਜਾਬ ਵਾਸਤੇ, ਕਿਹੜੀ ਇੰਡਸਟਰੀ ਦਿੱਤੀ ਆ, ਕਿੰਨੀ ਇੰਪਲਾਇਮੈਂਟ ਜਨਰੇਸ਼ਨ ਕੀਤੀ ਆ, ਕਿੰਨੀਆਂ ਮੈਡੀਕਲ ਇੰਸਟੀਚਿਊਟਸ ਬਣਾਈਆਂ, ਕਿੰਨੇ ਹਸਪਤਾਲ ਬਣਾਏ ਆ, ਕਿੰਨੇ ਵਧੀਆ ਕੋਈ ਸਕੂਲ ਜਾਂ ਕਾਲਜ ਪੰਜਾਬ 'ਚ ਖੋਲ੍ਹਿਆ ਪ੍ਰਧਾਨ ਮੰਤਰੀ ਨੇ। 10 ਸਾਲ 'ਚ ਕੁਛ ਤਾਂ ਕੀਤਾ ਹੋਏਗਾ ਨਾ ਜੀ। ਉਹਨਾਂ ਨੇ ਕਿਹਾ ਸੀ 2 ਕਰੋੜ ਹਰ ਸਾਲ ਤੇ 20 ਕਰੋੜ ਨੌਕਰੀਆਂ ਬਣਦੀਆਂ। ਪੰਜਾਬ 'ਚ ਵੀ 1-2 ਕਰੋੜ ਆਉਣੀਆਂ ਚਾਹੀਦੀਆਂ ਸੀਗੀਆਂ। ਚਲੋ 1-2 ਕਰੋੜ ਨਾ ਸੀ, 10-20 ਲੱਖ ਤਾਂ ਆਉਣੀਆਂ ਚਾਹੀਦੀਆਂ ਸੀਗੀਆਂ ਨਾ ਜੀ। 10 ਦਿਨ ਲਿਸਟ ਦੇ ਦੇਣ ਵੀ ਆਹ ਨੌਕਰੀਆਂ ਦਿੱਤੀਆਂ ਪੰਜਾਬ 'ਚ, ਆਹ ਇੰਡਸਟਰੀ ਲਾਈ ਆ, ਕਿਸਾਨਾਂ ਵਾਸਤੇ ਇਹ ਕੀਤਾ, ਆਹ ਮਜ਼ਦੂਰਾਂ ਦੇ ਭਲੇ ਲਈ ਕੀਤਾ। ਮਜ਼ਦੂਰਾਂ ਦੇ ਭਲੇ ਲਈ ਇਹ ਕੀਤਾ ਕਿ ਚੱਪਲਾਂ 'ਤੇ ਵੀ 12% ਟੈਕਸ ਲਾਤਾ ਜੀ। ਮਜ਼ਦੂਰਾਂ ਦੇ ਭਲੇ ਲਈ ਇਹ ਵੀ ਕਰਤਾ ਵੀ ਢਾਬੇ 'ਤੇ ਵੀ ਟੈਕਸ ਲਾਤਾ ਵੀ ਉੱਥੇ ਵੀ ਰੋਟੀ ਨਾ ਖਾ ਸਕਣ। ਸੋ ਆਉਣ ਜੀ ਆਉਣ, ਬਟ ਉਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ। ਭਗਵੰਤ ਮਾਨ ਨੇ ਕੰਮ ਕੀਤਾ, ਦੱਸ ਰਹੇ ਅਸੀਂ ਲੋਕਾਂ ਨੂੰ ਜੀ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਹਲਕਾ ਸਨੌਰ ਦੇ ਵਿੱਚ ਭਰਮਾਰ ਜਿਹੜੀ ਹੈ ਰੈਲੀ ਕੀਤੀ ਜਾ ਰਹੀ ਹੈ?
ਹਾਰ ਤੋਂ ਥੋੜ੍ਹਾ ਬਚਾ ਸਕਦਾ। ਇਹ ਮੈਂ ਆਪਣੇ ਹਲਕੇ ਨਿਵਾਸੀਆਂ ਦਾ ਧੰਨਵਾਦ ਕਰਦਾ। ਪੂਰਾ ਉਤਸ਼ਾਹ ਆ, ਜਿਹੜੇ ਜਿੰਨੇ ਵੀ ਯੂਥ ਵਾਲੇ ਆ, ਚਾਹੇ ਬਜ਼ੁਰਗ ਆ, ਚਾਹੇ ਮੇਰੀਆਂ ਮਾਵਾਂ ਭੈਣਾਂ, ਸਾਰੇ ਹੀ ਤਹਿ ਦਿਲੋਂ ਜਿਵੇਂ ਮੈਨੂੰ ਇਹਨਾਂ ਨੇ ਜਿਤਾਇਆ ਸੀ, ਮੈਨੂੰ ਲੱਗਦਾ ਵੀ ਉਹਦੇ ਨਾਲੋਂ ਵੀ ਜ਼ਿਆਦਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਆ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ। ਮੈਂ ਸਾਰਿਆਂ ਨਾਲ ਇੱਕ ਚੈਲੰਜ ਕੀਤਾ, ਵਿੱਚੇ ਮੰਤਰੀ ਸਾਹਿਬ ਨੇ, ਵਿੱਚੇ ਦੂਜੇ ਮੰਤਰੀ ਸਾਹਿਬ ਨੇ, ਵੀ ਜਾਂ ਤੁਸੀਂ ਫਸਟ ਆਇਓ ਜਾਂ ਮੈਂ ਫਸਟ ਆਉਣਾ। ਇਹਨਾਂ ਸਾਰਿਆਂ ਨੂੰ ਮੈਂ ਆਪਦੇ ਹਲਕੇ 'ਚੋਂ ਸਭ ਤੋਂ ਵੱਧ ਲੀਡ ਲੈ ਕੇ ਦੇਣੀ, ਲੱਖ ਪਲੱਸ ਦਾ ਮੇਰਾ ਟਾਰਗੇਟ ਆ। ਸਾਰੀ ਸਾਡੀ ਟੀਮ ਜਿਹੜੀ ਉਹ ਦਿਨ ਰਾਤ ਮਿਹਨਤ ਕਰਦੀ ਆ। ਕੁਛ ਕੁਛ ਡਾਕਟਰ ਸਾਹਿਬ ਨੂੰ ਹੁਣ ਦੱਸਣ ਲੱਗ ਪਿਆ, ਮੈਨੂੰ ਦਾ ਵੀ ਲੱਗਦਾ ਵੀ ਟਾਪ ਕਰ ਜਾਓਗੇ। ਮੈਂ ਲੱਗਦਾ ਨਹੀਂ ਟਾਪ ਕਰਾਂਗੇ। ਦੂਸਰਾ ਨੰਬਰ ਤੁਸੀਂ ਇਹ ਵੇਖੋ ਵੀ ਜਿਹੜਾ ਮਹਾਰਾਜਾ ਪਰਿਵਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਸਹਾਰਾ ਲੈਣਾ ਪਿਆ। ਉਹਨਾਂ ਨੂੰ ਆਪਣੀ ਸੀਟ ਜਾਂਦੀ ਦੇਖ ਕੇ ਪ੍ਰਧਾਨ ਮੰਤਰੀ ਕਿਹੜਾ ਬਚਾ ਲੂਗਾ? ਮੈਂ ਤੇ ਇੱਕ ਹੋਰ ਦੇਖਿਆ ਵੀ ਇਹਨਾਂ ਨੇ ਜਦੋਂ ਕੱਲ੍ਹ ਨੂੰ ਕਿਸਾਨਾਂ ਨੇ ਸਵਾਲ ਪੁੱਛਣ ਆਉਣਾ, ਇਹਨਾਂ ਡਾਂਗਾਂ ਮਾਰਨੀਆਂ, ਜਿਹੜੀਆਂ ਰਹਿੰਦੀਆਂ ਖੁੰਦੀਆਂ ਪ੍ਰਨੀਤ ਕੌਰ ਦੀਆਂ ਵੀ ਜਾਂਦੀਆਂ ਰਹਿਣੀਆਂ। ਇਹਨਾਂ ਨੇ ਆਪ ਹੀ ਆਪਣੇ ਪੈਰਾਂ 'ਤੇ ਕੁਹਾੜਾ ਮਾਰ ਲਿਆ। ਮੋਦੀ ਜਿੱਥੇ ਜਿੱਥੇ ਜਾ ਰਿਹਾ, ਉਹਦਾ ਬੇੜਾ ਹੀ ਗਰਕ ਕਰ ਰਿਹਾ ਆ, ਉਹ ਸੀਟ ਨੂੰ ਖਤਮ ਕਰ ਰਿਹਾ। ਅਤੇ ਮੈਨੂੰ ਲੱਗਦਾ ਵੀ ਜਿੱਥੇ ਜਿੱਥੇ ਪੰਜਾਬ ਦੀ ਫੇਰੀ ਨਾਲ ਜਿਹੜੀਆਂ ਜਿਹੜੀਆਂ ਜ਼ਿਲ੍ਹਿਆਂ ਦੇ ਵਿੱਚ ਇਹਨੇ ਲਾ ਦੇਣੀਆਂ, ਰੈਲੀਆਂ ਕਰ ਦੇਣੀਆਂ, ਉੱਥੋਂ ਉੱਥੋਂ ਮੈਂ ਗਰੰਟੀ ਲਿਖ ਕੇ ਦਿੰਦਾ ਵੀ ਉਹਨਾਂ ਦਾ ਕੋਈ ਵੀ ਬੰਦਾ ਨਹੀਂ ਜਿੱਤਦਾ।
ਅੱਜ ਪੂਰੇ ਹਲਕੇ ਸਨੌਰ ਦੇ ਵਿੱਚ ਵੱਖ-ਵੱਖ ਕਸਬਿਆਂ ਦੇ ਵਿੱਚ, ਵੱਡੇ ਕਸਬਿਆਂ ਦੇ ਵਿੱਚ ਮੀਟਿੰਗਾਂ ਰੱਖੀਆਂ ਗਈਆਂ ਨੇ ਔਰ ਨਾਲ ਹੀ ਜਿਹੜੇ ਔਪਚਾਰਿਕ ਤੌਰ 'ਤੇ ਜਿਹੜੇ ਦਫ਼ਤਰਾਂ ਦੇ ਉਦਘਾਟਨ ਕੀਤੇ ਗਏ ਨੇ। ਪਹਿਲਾਂ ਜਿਹੜਾ ਉਦਘਾਟਨ ਸੀਗਾ ਉਹ ਦੇਵੀਗੜ੍ਹ ਵਿਖੇ ਸੀ, ਸਾਡੇ ਐਮਐਲਏ ਸਾਹਿਬ ਹਰਮੀਤ ਸਿੰਘ ਪਠਾਣ ਮਾਜਰਾ ਸਾਹਿਬ ਔਰ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਾਕਟਰ ਬਲਵੀਰ ਜੀ, ਇਹਨਾਂ ਨੇ ਕੀਤਾ ਹੈ। ਉਸ ਤੋਂ ਬਾਅਦ ਇਹ ਭੁੰਨੜੀ, ਹੁਣ ਬਲਬੇੜੇ ਜਾਣਗੇ, ਉੱਥੇ ਕਰਕੇ ਉਹਨਾਂ ਬਹੁਤ ਵੱਡਾ ਲੋਕਾਂ ਦਾ ਹੁੰਗਾਰਾ ਹੈ।
ਕਿਉਂ ਹੰਗਾਰਾ ਮਿਲਿਆ ਅੱਜ ਮੀਟਿੰਗ ਦੇ ਉੱਤੇ?
ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ। ਜਿਹੜਾ ਮੀਡੀਆ ਹੁੰਦਾ, ਇਹ ਕਹਿੰਦੇ ਤੀਜੀ ਅੱਖ ਹੁੰਦੀ ਹੈ, ਇਹ ਸਭ ਕੁਝ ਜਾਣਦੀ ਹੈ, ਕਿਉਂਕਿ ਅਸੀਂ ਤਾਂ ਦੇਖੋ ਵਰਕਰਾਂ ਕੰਮ ਕਰਨ ਵਾਲੇ ਆ, ਬਾਕੀ ਤਾਂ ਜਿਹੜਾ ਜ਼ਿਆਦਾ ਤਾਂ ਤੁਹਾਨੂੰ ਹੀ ਪਤਾ ਹੁੰਦਾ ਵੀ ਕੀ ਪਾਰਟੀ ਦੀ ਕੀ ਪੋਜੀਸ਼ਨ ਹੈਗੀ।
ਜੇ ਗੱਲ ਕਰੀਏ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ? ਅੱਜ ਤੁਸੀਂ ਮੀਟਿੰਗ ਰੱਖੀ ਆ, ਤੁਸੀਂ ਚੇਅਰਮੈਨ ਵੀ ਹੋ, ਕਿਵੇਂ ਹੰਗਾਰਾ ਕਿਵੇਂ ਦੇਖਦੇ?
ਮੈਂ ਤਾਂ ਸਮੂਹ ਹਲਕਾ ਸਨੌਰ ਦੇ ਸਾਰੇ ਵੋਟਰਾਂ ਨੂੰ, ਬਲਾਕ ਭੁੰਨੜੀ ਔਰ ਬਲਾਕ ਸਨੌਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ, ਹਲੇ ਪਾਰਟੀ ਨੂੰ ਆਈ ਨੂੰ 2 ਸਾਲ 1 ਮਹੀਨਾ ਹੋਇਆ ਤਕਰੀਬਨ, ਔਰ ਦੇਖੋ ਹਲੇ 3 ਸਾਲ ਪਏ ਨੇ ਪਾਰਟੀ ਦੇ। ਜੇ ਅਗਰ ਆਪਾਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਐਮਪੀ ਬਣਾ ਕੇ ਦਿੱਲੀ ਭੇਜਦੇ ਹਾਂ, ਉੱਥੇ ਦੇਖੋ ਇਹ ਗੱਲ ਤੈਅ ਹੋ ਗਈ ਆ ਵੀ ਇੰਡੀਆ ਅਲਾਇੰਸ ਗੱਠਜੋੜ ਜਿਹੜਾ ਹੈ ਉਹ ਆ ਰਿਹਾ, ਮੋਦੀ ਜਾ ਰਿਹਾ, ਉਹਦੇ ਵਿੱਚ ਹਿੱਸਾ ਹੈ ਆਮ ਆਦਮੀ ਪਾਰਟੀ ਦਾ। ਜੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅਸੀਂ ਬਣਾ ਕੇ ਭੇਜਾਂਗੇ, ਉਹਦੇ ਨਾਲ ਕੀ ਹੋਵੇ? ਪੰਜਾਬ 'ਚ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ, ਦਿੱਲੀ 'ਚ ਵੀ ਕੈਂਡੀਡੇਟ ਜਿਹੜਾ ਐਮਪੀ ਜਾਊਗਾ ਆਮ ਆਦਮੀ ਪਾਰਟੀ ਜਾਊਗਾ, ਉਹਦਾ ਡਬਲ ਦੋ, ਮਤਲਬ ਦੋ ਸ਼ਕਤੀਆਂ ਬਣ ਜਾਂਦੀਆਂ ਨੇ ਪੰਜਾਬ ਦੇ ਕੋਲ, ਦਿੱਲੀ ਔਰ ਪੰਜਾਬ। ਜੇ ਅਸੀਂ ਕਿਸੇ ਹੋਰ ਪਾਰਟੀ ਦਾ ਕੈਂਡੀਡੇਟ ਬਣਾ ਕੇ ਭੇਜਦੇ ਹਾਂ, ਮੰਨ ਲਓ ਤੁਸੀਂ ਕਾਂਗਰਸ ਦਾ ਬਣਾ ਕੇ ਭੇਜ ਦਿਓ, ਕਾਂਗਰਸ ਦੀ ਸਰਕਾਰ ਪੰਜਾਬ 'ਚ ਨਹੀਂ ਹੈਗੀ, ਦਿੱਲੀ 'ਚ ਅਲਾਇੰਸ ਮੰਨਦੇ ਗੱਠਜੋੜ ਹੈਗਾ ਪਰ ਪੰਜਾਬ 'ਚ ਨਹੀਂ ਹੈ। ਜੇ ਬੀਜੇਪੀ ਦਾ, ਉਹਦਾ ਦੇਖੋ ਪੰਜਾਬ 'ਚ ਸਰਕਾਰ ਨਹੀਂ ਹੈਗੀ। ਇਸ ਤਰ੍ਹਾਂ ਹੀ ਜਿਹੜਾ ਆਪਣਾ ਤੁਸੀਂ ਆਪਣੇ ਅਕਾਲੀ ਦਲ ਦੇਖ ਲਓ, ਇਹਦਾ ਵੀ ਸੁਪੜਾ ਸਾਫ਼ ਹੋ ਗਿਆ, ਇਹਦਾ ਵੀ ਕੁਛ ਨਹੀਂ ਹੈਗਾ ਨਾ ਦਿੱਲੀ ਨਾ ਪੰਜਾਬ 'ਚ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ, ਜੇ ਤਕਰੀਬਨ 11-12 ਸਾਲ ਪਹਿਲਾਂ ਜਿਹਨੇ ਜਨਮ ਲਿਆ ਔਰ ਥੋੜ੍ਹੀ ਦੇਰ ਦੇ ਵਿੱਚ ਉਹ ਇੰਟਰਨੈਸ਼ਨਲ ਮਤਲਬ ਇੱਕ ਵੱਡੀ ਪਾਰਟੀ ਬਣ ਕੇ ਉੱਭਰ ਕੇ ਸਾਹਮਣੇ ਆਈ।
ਜੇ ਗੱਲ ਕਰੀਏ ਕਾਂਗਰਸ ਦੀ ਇਲੈਕਸ਼ਨ ਲੜ ਰਹੀ ਹੈ ਤਾਂ ਕਾਂਗਰਸ ਦੇ ਇੰਡੀਆ ਦਾ ਅਲਾਇੰਸ ਹੈ, ਆਮ ਆਦਮੀ ਪਾਰਟੀ ਅਲਾਇੰਸ ਹੋਇਆ ਪਿਆ ਸੈਂਟਰ ਲੈਵਲ ਤੇ, ਕਿਵੇਂ ਦੇਖਦੇ ਹੋ ਤੁਸੀਂ ਇਸਨੂੰ?
ਲੇਕਿਨ ਠੀਕ ਹੈ, ਬਹੁਤ ਵੱਡੀ ਗੱਲ, ਵਧੀਆ ਗੱਲ ਹੈ ਜਿਹੜੀ ਤਕਰੀਬਨ 24-25 ਪਾਰਟੀਆਂ ਜਿਨ੍ਹਾਂ ਨੇ ਅਲਾਇੰਸ ਕਰਕੇ ਇਕੱਠੇ ਹੋ ਕੇ ਇੱਕ ਇੰਡੀਆ ਗੱਠਜੋੜ ਬਣਾਇਆ, ਉਹਦੇ ਨਾਲ ਜਿਹੜਾ ਬਹੁਤ ਵੱਡਾ ਬਲ ਮਿਲੂਗਾ। ਠੀਕ ਹੈ, ਕਈ ਸਟੇਟਾਂ ਦੇ ਵਿੱਚ ਇੱਕ ਦੂਜੀ ਪਾਰਟੀ ਜਿਹੜੀ ਨਹੀਂ ਸਹਿਮਤ ਹੁੰਦੀ, ਉਹ ਵੱਖਰੀ ਗੱਲ ਹੈ, ਪਰ ਉੱਪਰ ਜਾ ਕੇ ਤਾਂ ਇਕੱਠੇ ਹੋਣਾ ਪੈਣਾ। ਜੇ ਇਕੱਠੇ ਹੋਵਾਂਗੇ ਤਾਂ ਹੀ ਮੋਦੀ ਜਾਊ।